ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੀਆਂ ਸੰਗਤਾਂ, ਸਾਬਕਾ ਸੈਨਿਕ ਵੀ ਉਹਨਾਂ ਦੇ ਵਿੱਚ ਮੌਜੂਦ ਆ ਤੇ ਫਤਿਹਗੜ੍ਹ ਚੂੜੀਆਂ ਦੀ ਸੰਗਤ ਨੇ ਬੜਾ ਵਧੀਆ ਉਪਰਾਲਾ ਕੀਤਾ। ਪਿੰਡ ਠੱਠੇ ਨੇ, ਫਤਿਹਗੜ੍ਹ ਚੂੜੀਆਂ ਨੇ, ਲਾਗੇ ਲਾਗੇ ਪਿੰਡਾਂ ਨੇ, ਕਾਲਾ ਅਫਗਾਨਾ, ਇਦਾਂ ਸਾਰੇ ਵੀਰਾਂ ਨੇ ਉਪਰਾਲਾ ਕਰਕੇ ਅੱਜ ਅਸੀਂ ਉਸ ਜਗ੍ਹਾ ਤੇ ਪਹੁੰਚੇ ਆ ਜਿੱਥੇ ਸਰਕਾਰਾਂ ਫੇਲ ਹੋਈਆਂ। ਅੱਜ ਅਸੀਂ ਉਸ ਜਗ੍ਹਾ ਤੇ ਪਹੁੰਚੇ ਆ, ਇਹ ਭਗਵੰਤ ਮਾਨ ਨੂੰ ਦਿਖਾਈ ਨਹੀਂ ਦਿੰਦਾ ਕਿ ਪਿੰਡਾਂ ਦੇ ਉੱਤੇ ਲੋਕੀ ਤੱਪੜ ਤਾਣ ਕੇ ਬੈਠੇ ਆ 3 ਦਿਨ, 4 ਦਿਨ ਤੋਂ। ਜਿਨ੍ਹਾਂ ਜਿਨ੍ਹਾਂ ਘਰਾਂ 'ਚ ਅਸੀਂ ਪਹੁੰਚੇ ਆ, ਉਹਨਾਂ ਨੂੰ 4-4 ਦਿਨ ਹੋ ਗਏ ਰੋਟੀ ਖਾਧੀ ਨੂੰ, ਪਾਣੀ ਪੀਤੇ ਨੂੰ। ਇਹ ਭਗਵੰਤ ਮਾਨ ਸੁੱਤਾ ਆ, ਹੈਲੀਕਾਪਟਰ ਨਾਲ ਉੱਥੇ ਤਾਮਿਲਨਾਡੂ 'ਚ ਘੁਮਾਉਣ ਡਿਆ, ਜਾ ਕੇ ਨਾਸ਼ਤੇ ਕਰਨ ਡਿਆ। ਇਹ ਸਰਕਾਰ ਦਾ ਬੇੜਾ ਗਰਕ ਹੋ ਗਿਆ। 10 ਸਾਲ, 5 ਸਾਲ ਹੋ ਗਿਆ ਰੋਡ ਬਣੇ ਨੂੰ। ਜੇ ਰੋਡ ਕੰਪਲੀਟ ਹੋਇਆ ਹੁੰਦਾ ਤੇ ਅੱਜ ਘਰ ਘਰ ਸੁਵਿਧਾ ਪਹੁੰਚਾਉਂਦੀ ਸੰਗਤਾਂ। ਇਹ ਰੋਡ ਦੀ ਵਜ੍ਹਾ ਨਾਲ ਸੰਗਤਾਂ ਨੂੰ ਦੁਵਿਧਾ ਪੈਣ ਡਈ ਆ। ਜੇ ਰੋਡ ਟਾਈਮ ਤੇ ਬਣਾਇਆ ਹੁੰਦਾ, ਅੱਜ ਅਸੀਂ ਘਰ ਘਰ ਸੰਗਤਾਂ ਜਾ ਕੇ ਸੁਵਿਧਾ ਪਹੁੰਚਾਉਂਦੀਆਂ। ਇਹ ਸਰਕਾਰਾਂ ਦਾ ਬੇੜਾ ਗਰਕ। ਇਹਨਾਂ ਸਰਕਾਰਾਂ ਨੇ ਚੋਚਲੇ ਚੁਟਕਲਿਆਂ ਤੋਂ ਇਲਾਵਾ ਕੁਝ ਨਹੀਂ ਦਿੱਤਾ। ਅੱਜ ਗੁਰਦਾਸਪੁਰ, ਅੰਮ੍ਰਿਤਸਰ, ਮਾਝਾ ਬੈਲਟ ਡੁੱਬਣ ਡਈ ਆ ਤੇ ਇਹ ਜਾ ਕੇ ਆਪਣੀ ਚੰਡੀਗੜ੍ਹ ਮੀਟਿੰਗਾਂ ਕਰਨ ਡਿਆ। ਇਹ ਕਰਕੇ ਅਸੀਂ ਇਹ ਸਰਕਾਰ ਦਾ ਵਿਰੋਧ ਕਰਦੇ ਹਾਂ ਤੇ ਦਿਲੋਂ ਵਿਰੋਧ ਕਰਦੇ ਹਾਂ। ਬਾਕੀ ਚੀਜ਼ਾਂ ਵਿਕਾਸ ਹੁੰਦੇ ਰਹਿੰਦੇ ਨੇ, ਪਰ ਅੱਜ ਜਿਹੜੀ ਆ ਇਹਨਾਂ ਲੋਕਾਂ ਦੇ ਨਾਲ ਸਰਕਾਰ ਨੂੰ ਖਲੋਣਾ ਚਾਹੀਦਾ ਸੀ, ਪਰ ਇਹ ਸਰਕਾਰ ਨਹੀਂ ਖਲੋਤੀ। ਇੱਕ ਇਹ ਹਲਕੇ ਦਾ ਮੰਤਰੀ ਆ, ਐਮਐਲਏ ਆ, ਉਹ ਕਿੱਥੇ ਆ? ਲੱਭਦਾ ਹੀ ਨਹੀਂ ਕਿਸੇ ਨੂੰ। 4 ਦਿਨ ਪਹਿਲੋਂ ਜਦੋਂ ਰਾਵੀ ਨਹੀਂ ਟੁੱਟੀ, ਉੱਤੇ ਬੰਨ੍ਹ ਤੇ ਰੋਜ਼ ਹੀ ਫੋਟੋ ਪੈਂਦੀ ਸੀ, ਹੁਣ ਕਿੱਥੇ ਫੋਟੋ ਗਈ ਆ? ਇਹ ਕਰਕੇ ਇਹ ਸਰਕਾਰ ਦਾ ਸਤਿਆਨਾਸ਼ ਆ। ਇਹ ਸਰਕਾਰ ਨੇ ਕੁਝ ਨਹੀਂ ਕਰਨਾ। ਇਹ ਮੈਂ ਇਲਾਕੇ ਦੀਆਂ ਸੰਗਤਾਂ ਨੂੰ, ਮਾਝਾ ਬੈਲਟ ਨੂੰ, ਸਾਰਿਆਂ ਨੂੰ ਅਪੀਲ ਕਰੂੰਗਾ ਕਿ ਵੀਰੋ, ਹੁੰਮ ਹੁਮਾ ਕੇ ਆਪਣੇ ਸਾਥੀਆਂ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।